ਵਾਹਿਗੁਰੂ ਵਾਹਿਗੁਰੂ। ਚੜ ਜਾ ਪਾ ਤੈਨੂੰ ਇੱਧਰ।
ਕਾ ਮੱਜ ਦੇ।
ਪਰਨਾ ਫੜਾ ਪਰਨਾ ਕਹਿੰਦਾ ਫੜ ਵੀਡੀਓ।
ਜਾ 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 ਜਾ। ਓਏ ਇੱਧਰ ਇੱਧਰ।
ਹਾਂ ਹਾਂ ਰੁਕ ਜਾਣੇ ਓਦਾਂ ਪਰ ਗਾਂਹ ਜਾ ਕੇ ਫਿਰ ਮਾਸਾ। ਉਧਰ ਜਾ ਕੇ ਫਿਰ।
ਆ ਲੈ ਉਹਦੇ ਕੱਟੀ ਉਹ ਉਹ ਪਾਉ ਮਰ ਗਈ ਏ।
ਹਾਂ।
ਉਹ ਪਾਣੀ ਭਰੋ
ਕਿੱਥੇ ਆ?
ਗਈ ਐ।
ਉਹ ਮਰ ਗਈ ਉਹ। ਮਰ ਗਈ ਆ। ਮਰ ਗਈ। ਉਹ ਭੈਣ ਰੁੜ ਗਏ ਸਾਲੇ।
ਆ ਭੈਣ ਜਾ ਨੇ ਪੰਗਾ ਪਾਇਆ।
ਰੋਡ ਬੜਾ ਸੀ ਇੱਧਰ ਨੂੰ ਨਹੀਂ ਲੈਣੇ ਚਾਹੀਦੇ।
ਆ ਵੀ ਗਈ ਆ ਆ ਗਿਆ।
ਉਹ ਵੇ ਭੈਣ ਜੋ
ਆ ਉਤਰੇ ਕੱਢ ਲੋ।
ਓ ਹੈਲੋ।
ਓਏ ਕੱਟਾ
ਓਏ ਕੱਢ ਲੋ।
ਓਏ ਕੱਟਾ ਪਰ ਡੁੱਬ ਗਿਆ ਕੱਟਾ ਫੁੱਲ ਗਿਆ ਕੱਟਾ ਕੱਟਾ ਫੜ ਪਾ ਕੱਟਾ ਚੁੱਕ ਕੱਟਾ।
ਵਾਹਿਗੁਰੂ ਵਾਹਿਗੁਰੂ। ਚੜ ਜਾ ਪਾ ਤੈਨੂੰ ਇੱਧਰ।
ਕਾ ਮੱਜ ਦੇ।
ਪਰਨਾ ਫੜਾ ਪਰਨਾ ਕਹਿੰਦਾ ਫੜ ਵੀਡੀਓ।
ਜਾ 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 ਜਾ। ਓਏ ਇੱਧਰ ਇੱਧਰ।
ਹਾਂ ਹਾਂ ਰੁਕ ਜਾਣੇ ਓਦਾਂ ਪਰ ਗਾਂਹ ਜਾ ਕੇ ਫਿਰ ਮਾਸਾ। ਉਧਰ ਜਾ ਕੇ ਫਿਰ।
ਆ ਲੈ ਉਹਦੇ ਕੱਟੀ ਉਹ ਉਹ ਪਾਉ ਮਰ ਗਈ ਏ।
ਹਾਂ।
ਉਹ ਪਾਣੀ ਭਰੋ
ਕਿੱਥੇ ਆ?
ਗਈ ਐ।
ਉਹ ਮਰ ਗਈ ਉਹ। ਮਰ ਗਈ ਆ। ਮਰ ਗਈ। ਉਹ ਭੈਣ ਰੁੜ ਗਏ ਸਾਲੇ।
ਆ ਭੈਣ ਜਾ ਨੇ ਪੰਗਾ ਪਾਇਆ।
ਰੋਡ ਬੜਾ ਸੀ ਇੱਧਰ ਨੂੰ ਨਹੀਂ ਲੈਣੇ ਚਾਹੀਦੇ।
ਆ ਵੀ ਗਈ ਆ ਆ ਗਿਆ।
ਉਹ ਵੇ ਭੈਣ ਜੋ
ਆ ਉਤਰੇ ਕੱਢ ਲੋ।
ਓ ਹੈਲੋ।
ਓਏ ਕੱਟਾ
ਓਏ ਕੱਢ ਲੋ।
ਓਏ ਕੱਟਾ ਪਰ ਡੁੱਬ ਗਿਆ ਕੱਟਾ ਫੁੱਲ ਗਿਆ ਕੱਟਾ ਕੱਟਾ ਫੜ ਪਾ ਕੱਟਾ ਚੁੱਕ ਕੱਟਾ।
ਵਾਹਿਗੁਰੂ ਵਾਹਿਗੁਰੂ। ਚੜ ਜਾ ਪਾ ਤੈਨੂੰ ਇੱਧਰ।
ਕਾ ਮੱਜ ਦੇ।
ਪਰਨਾ ਫੜਾ ਪਰਨਾ ਕਹਿੰਦਾ ਫੜ ਵੀਡੀਓ।
ਜਾ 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 ਜਾ। ਓਏ ਇੱਧਰ ਇੱਧਰ।
ਹਾਂ ਹਾਂ ਰੁਕ ਜਾਣੇ ਓਦਾਂ ਪਰ ਗਾਂਹ ਜਾ ਕੇ ਫਿਰ ਮਾਸਾ।
ਉਧਰ ਜਾ ਕੇ ਹੋਏ
ਆ ਲੈ ਉਹ ਤੇ ਕੱਟੀ ਉੱਡੀ ਉਹ ਪਾਉ ਮਰ ਗਈ ਏ।
ਹਾਂ
ਉਹ ਪਾਣੀ ਭਰੋ ਗਿਆ
ਕਿੱਥੇ ਆ?
ਉਹ ਗਈ ਐ
ਉਹ ਮਰ ਗਈ ਉਹ ਮਰ ਗਈ ਉਹ ਭੈਣ ਰੁੜ ਗਏ ਸਾਲੇ
ਆ ਭੈਣ ਜਾ ਨੇ ਪੰਗਾ ਪਾਇਆ।
ਰੋਡ ਬੜਾ ਸੀ ਇੱਧਰ ਨੂੰ ਨਹੀਂ ਲੈਣੇ ਚਾਹੀਦੇ।
ਆ ਵੀ ਗਈ ਆ ਆ ਗਿਆ ਆ ਗਿਆ ਆ ਵਾਤਰੇ ਆ
ਉਹ ਵੇ ਭੈਣ ਜੋ ਹੀ
ਓ ਹੈਲੋ।
ਕੱਢ ਲੋ
ਓਏ ਕਟਾ ਓਏ ਕਟਾ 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 ਓਏ ਕਟਾ ਪਰ ਡੁੱਬ ਗਿਆ ਕਟਾ ਫੁੱਲ ਗਿਆ ਕਟਾ ਕਟਾ ਫੜ ਪਾ ਕਟਾ ਚੁੱਕ ਕਟਾ।
ਆ ਕੱਢ ਲੋ।